ਜੀ ਬਾਪੂ ਜੀ, ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸਿਹਤ ਕਿੱਦਾਂ ਹੈ ਜੀ? ਠੀਕ ਠਾਕ ਹੋ?
ਹਾਂ, ਸਿਹਤ ਸਿਹਤ ਠੀਕ ਹੈ ਜੀ।
ਅੱਛਾ, ਹੋਰ ਸਿਹਤ ਵਧੀਆ ਚੱਲਦਾ ਜੀ ਇਸ ਟਾਈਮ? ਸਰੀਰ ਠੀਕ ਚੱਲਦਾ ਜੀ?
ਹਾਂ, ਬਹੁਤ ਵਧੀਆ ਚੱਲ ਰਿਹਾ। ਹਾਂ ਜੀ, ਬਸ ਠੀਕ ਆ, ਬਹੁਤ ਵਧੀਆ ਚੱਲ ਰਿਹਾ, ਖੇਤੀ ਕਰ ਰਹੇ ਹਾਂ।
ਹਾਂਜੀ ਹਾਂਜੀ
ਹਾਂ, ਕੁਛ ਔਰਗੈਨਿਕ ਖੇਤੀ ਕਰ ਰਹੇ ਹਾਂ ਚਾਰ ਕਿੱਲਿਆਂ ਦੀ, ਅਤੇ ਬਹੁਤ ਠੀਕ ਆ।
ਹਾਂਜੀ ਹਾਂਜੀ ਠੀਕ ਹੈ ਜੀ। ਬਾਪੂ ਜੀ ਆਪਣਾ ਅਹ, ਕਿੰਨੀ ਉਮਰ ਹੋ ਗਈ ਜੀ ਹੁਣ?
ਮੈਂ ਮੈਂ ਛੇ ਛੇ ਸਤੰਬਰ ਨੂੰ ਮੈਂ ਚੁਰਾਨਵੇਂ ਸਾਲ ਦਾ ਹੋ ਜਾਊਂਗਾ।
ਅੱਛਾ, ਬਹੁਤ ਸੋਹਣਾ ਜੀ, ਬਹੁਤ ਤੰਦਰੁਸਤ ਸਰੀਰ ਆ ਜੀ ਤੁਹਾਡਾ।
ਹਾਂਜੀ, ਚਲੋ ਜੀ, ਉਹਦਾ ਦਾਤੇ ਦੀ ਮਿਹਰ ਹੈ, ਜੋ ਦਾਤੇ ਨੇ ਕਰਨਾ ਦੇਣਾ ਜਾਂ ਉਸੇ ਨੇ ਲੈਣਾ।
ਇਹ ਇਹ- ਇਹਦਾ ਜੀ ਫਿਰ ਮੇਨ ਰੀਜਨ ਕੀ ਆ ਜੀ, ਇੰਨਾ ਵਧੀਆ ਫਿੱਟ ਰੱਖਿਆ ਤੁਸੀਂ ਸਰੀਰ, ਹੁਣ ਤੰਦਰੁਸਤ ਸਰੀਰ ਆ ਨਾ ਸੋਹਣਾ, ਇਹਦਾ ਕਾਰਨ ਮੇਨ ਕੀ ਆ ਜੀ?
ਮੇਰੇ ਵੀ ਨਾਨਕੇ ਘਰਾਚੋਂ ਪਿੰਡ ਹੈ, ਭਵਾਨੀਗੜ੍ਹ ਤੋਂ ਪਰੇ, ਉੱਥੇ ਨੇ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਸ਼ੁਰੂ ਨਿਆਣੇ ਹੁੰਦੇ ਤੋਂ, ਮੇਰੇ ਮਾਮੇ ਨੇ ਮੈਨੂੰ ਬੜਾ ਖੁਰਾਕ ਖਵਾਈ ਆ ਅਤੇ ਵਰਜਿਸ਼ ਵੀ ਕਰਾਉਂਦੇ, ਖੁਰਾਕ ਵੀ ਬੜੀ ਖਾਣੀ।
ਹਾਂਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਅਤੇ ਸਾਡੇ ਪਰਿਵਾਰ ਸੀਗਾ ਜਿਹੜਾ, ਸਾਡਾ ਆਪਣਾ ਹੀ ਬਹੁਤ ਖਾਣਾ ਪੀਣਾ ਸੀਗਾ।
ਠੀਕ ਹੈ ਜੀ।
ਫਿਰ ਮੈਂ ਦਸਵੀਂ ਕਰਕੇ ਫਿਰ ਮੈਂ ਮਿਲਟਰੀ ਜੁਆਇਨ ਕਰ ਗਿਆ ਸੀ।
ਕਿਹੜੇ ਸੰਨ 'ਚ ਕੀਤੀ ਜੀ ਮਿਲਟਰੀ ਜੁਆਇਨ?
ਮਿਲਟਰੀ ਮੈਂ ਕਰੀ ਸੀ ਪੰਜਾਹ ਤੇਈ ਮਾਰਚ, ਤੇਈ ਮਾਰਚ ਉੱਨੀ ਸੌ, ਹਾਂ, ਉੱਨੀ ਸੌ ਪੰਜਾਹ ਨੂੰ।
ਪੰਜਾਹ ਤੇਈ ਮਾਰਚ ਉੱਨੀ ਸੌ ਪੰਜਾਹ ਨੂੰ ਜੀ। ਠੀਕ ਹੈ ਜੀ।
ਅੱਗੇ ਭਗਤ ਸਿੰਘ ਦੇ ਸ਼ਹੀਦੀ ਦਿਨ ਦੀ ਕੋਈ ਛੁੱਟੀ ਨਹੀਂ ਸੀ ਹੁੰਦੀ ਬਿਲਕੁਲ ਵੀ ਕੋਈ ਵੀ ਇਹਦੀ।
ਠੀਕ ਹੈ ਜੀ। ਕਿੰਨੇ ਸਾਲ ਦੀ ਸਰਵਿਸ ਕੀਤੀ ਤੁਸੀਂ ਫਿਰ?
ਮੈਂ ਸਰਵਿਸ ਦਾ ਮੈਂ ਸਾਢੇ ਅੱਠ ਸਾਲ ਹੀ ਕਰੀ ਹੈ।
ਕਿੱਥੇ ਮੇਨ ਕਿੱਥੇ ਸੀਗੇ ਤੁਹਾਡਾ ਜੀ?
ਮੈਂ ਸਪਲਾਈ ਮਹਿਕਮੇ 'ਚ ਰਿਹਾ, ਸ਼ਿਮਲੇ ਦੀਆਂ ਪਹਾੜੀਆਂ ਕੁਛ 'ਚ, ਬਾਕੀ ਜਾਂ ਕਸ਼ਮੀਰ, ਕਸ਼ਮੀਰ ਦੀਆਂ ਪਹਾੜੀਆਂ 'ਚ।
ਠੀਕ ਹੈ ਜੀ। ਹੁਣ ਫਿਰ ਖੇਤੀ ਜੀ ਆਪ ਕਰਦੇ ਹੋ ਮਾੜਾ ਮੋਟਾ ਕੰਮ ਕਿ ਬੱਚੇ ਹੀ ਸਾਂਭਦੇ ਕੰਮ?
ਨਾ ਜੀ ਨਾ, ਬੱਚਾ ਮੇਰੇ ਲੜਕਾ ਕੋਈ ਨਹੀਂ ਹੈਗਾ, ਲੜਕੀਆਂ ਨੇ ਮੇਰੇ ਚਾਰ।
ਠੀਕ ਆ ਜੀ।
ਅਤੇ ਉਹ ਲੜਕੀਆਂ ਫਿਰ ਉਹਦੇ ਮਾਮੇ ਦੇ ਮੁੰਡੇ ਦੇ ਆਈਆਂ, ਉਹ ਅਸੀਂ ਮੰਗਿਆ ਪਿਆ ਹੈ, ਉਹਦੇ ਵੀ ਲੜਕੀਆਂ ਨੇ ਦੋ।
ਚਲੋ ਜੀ ਕੋਈ
ਪਰ ਮੇਰੇ ਚਾਰ ਲੜਕੀਆਂ, ਦੋ ਪੋਤੀਆਂ, ਪੰਜ ਮੇਰੀਆਂ ਦੋਹਤੀਆਂ।
ਠੀਕ ਹੈ ਜੀ।
ਮੈਂ ਤਾਂ ਇੰਨਾ ਖੁਸ਼ ਹਾਂ, ਮੈਂ ਕਹਿੰਦਾ ਸੰਸਾਰ ਸਾਰਾ ਖੁਸ਼ ਹੋਵੇ, ਆਪਾਂ ਨੂੰ ਕਿਸੇ ਪਾਸੇ ਕੋਈ ਫਿਕਰ ਨਹੀਂ ਹੈਗਾ, ਬਹੁਤ ਫਿਕਰ ਨਹੀਂ।
ਠੀਕ। ਤੁਸੀਂ ਫਿਰ ਜਿਹੜੀ ਖਾਣ ਖਾਤਰ ਕਣਕ ਬੀਜਦੇ ਹੋ ਜਾਂ ਹੋਰ ਫਸਲਾਂ ਬੀਜਦੇ ਹੋ ਜੀ, ਤੁਸੀਂ ਉਹ ਵੀ ਕਹਿੰਦੇ ਹੋ ਵੀ ਦੂਜਾ ਰੇਹਾਂ ਸਪਰੇਹਾਂ ਤੋਂ ਬਿਨਾਂ ਹੀ ਕਰਦੇ ਹੋ?
ਮੈਂ ਉਹ ਮੈਂ ਉਹ ਤੁਹਾਨੂੰ ਦੱਸਦਾ, ਜਦ ਮੈਂ ਸੰਨ ਪੰਜਾਹ 'ਚ ਭਰਤੀ ਹੋ ਕੇ ਗਿਆ, ਬੰਗਲੌਰ ਗਿਆ ਸੀ, ਸਾਡਾ ਰਿਕਾਰਡ ਆਫਿਸ ਸੀਗਾ।
ਠੀਕ ਹੈ ਜੀ।
ਉੱਥੇ ਸਾਨੂੰ ਦਿਨ 'ਚ ਇੱਕ ਵਾਰ ਰੋਟੀ ਮਿਲਦੀ ਹੁੰਦੀ, ਦਿਨ 'ਚ ਉਹਨੇ ਚਾਹ ਦੇ ਦੇਣੀ ਚਾਰ ਪੰਜ ਵਾਰੀ ਅਤੇ ਸ਼ਾਮ ਨੂੰ ਰੋਟੀ ਮਿਲਣੀ।
ਠੀਕ ਹੈ ਜੀ। ਠੀਕ ਹੈ
ਅਤੇ ਟ੍ਰੇਨਿੰਗ ਸੀਗੀ ਜਿਹੜੀ ਛੇ ਮਹੀਨੇ ਕੀਤੀ, ਟ੍ਰੇਨਿੰਗ ਦੇ ਵਿੱਚ ਫਿਰ ਬਹੁਤ ਔਖੇ ਬੰਦੇ, ਥੱਕ ਜਾਣਾ, ਬਹੁਤ ਔਖੇ ਹੋਣਾ।
ਜੀ।
ਚਲੋ ਫਿਰ ਉੱਥੋਂ ਬਦਲੀ ਹੋ ਕੇ ਆ ਗਏ ਇੱਧਰ ਪੰਜਾਬ 'ਚ।
ਠੀਕ ਹੈ ਜੀ।
ਚਲੋ ਫਿਰ ਇੱਥੇ ਫਿਰ ਅਨਾਜ ਕੁਛ ਮਿਲਣ ਲੱਗ ਗਿਆ। ਫਿਰ ਆਹ ਜਿਹੜੀ ਜੀਰੀ ਹੈ, ਇਹ ਉੱਨੀ ਸੌ ਚੌਂਹਠ 'ਚ ਮੈਂ ਹਰਿਆਣੇ ਤੋਂ ਲੈ ਕੇ ਆਇਆ ਸੀ, ਆਪਣੀ ਜੀਰੀ ਨਹੀਂ ਸੀ।
ਠੀਕ ਹੈ, ਠੀਕ ਹੈ।
ਇੱਥੇ ਆ ਕੇ ਫਿਰ ਅਸੀਂ ਬਹੁਤ ਬੜੀ ਖੇਤੀ ਕੀਤੀ। ਉੱਨੀ ਸੌ ਅਠੱਤਰ, ਉਣਾਸੀ, ਅੱਸੀ ਵਿੱਚ ਅਠਾਈ ਅਠਾਈ ਉਨੱਤੀ ਉਨੱਤੀ ਸੌ ਕੁਆਂਟਲ ਜੀਰੇ ਪੈਦਾ ਕੀਤੀ।
ਠੀਕ ਹੈ ਜੀ।
ਉਹ ਸਾਰੀ ਫਿਰ ਅਸੀਂ ਬਾਹਰਲੀਆਂ ਮੰਡੀਆਂ ਸੁੱਟਣੀ
ਦੂਰ ਤੇ ਨਹੀਂ ਕਿਤੇ ਹੋਰ ਲਿਜਾਣੀ ਪੈਂਦੀ ਸੀਗੀ ਆਪਣੇ ਇੱਥੇ?
ਨਾ, ਆਪਣੇ ਜਿਵੇਂ ਰਾਜਪੁਰਾ ਹੋਇਆ, ਚੰਡੀਗੜ੍ਹ ਹੋਇਆ, ਮੋਗਾ ਹੋਇਆ, ਗੂੜਾ ਚੀਕਾ, ਉਹ ਬਾਹਰਲੀਆਂ ਮੰਡੀਆਂ ਜਿੱਥੇ ਭਾਅ ਮਿਲਣ।
ਠੀਕ ਹੈ ਜੀ। ਯਾਨੀ ਵੀ ਮਿਲਟਰੀ ਸਰਵਿਸ ਤੋਂ ਬਾਅਦ ਤੁਸੀਂ ਹੱਥੀਂ ਮਿਹਨਤ ਵੀ ਪੂਰੀ ਕੀਤੀ ਆ ਜੀ, ਸਰੀਰ ਨੂੰ ਪੂਰਾ ਜਾਣੀ ਵਰਤਿਆ ਲਿਆ ਕੰਮ ਇਹ ਤੋਂ ਪੂਰਾ।
ਹਾਂਜੀ ਹਾਂ ਹਾਂ, ਤੇ ਉਹ ਫਿਰ ਮੰਡੀਆਂ ਵਿੱਚ ਜਦ ਇੰਨਾ ਫ- ਫਸਲ ਹੋਣੀ, ਕਈ ਕਈ ਦਿਨ ਰਹਿਣਾ ਪੈਣਾ।
ਠੀਕ ਹੈ ਜੀ।
ਇੱਕ ਵਾਰ ਮੈਂ ਮਲੋਹ ਮੰਡੀ ਵਿੱਚ ਵੀਹ ਦਿਨ ਰਿਹਾ ਸੀ। ਕਹਿੰਦੇ ਸੋਚਦਾ ਜੀਰੀ ਗਿੱਲੀ ਆ, ਇਹਦਾ ਡਿਸਕਵਰ ਹੈ, ਆਹ ਆ, ਉਹ ਹੈ, ਬਹੁਤ ਕੁਛ ਨੇ ਕਰਿਆ।
ਬਹੁਤ ਲੰਮਾ।
ਫਿਰ ਅਹ, ਮੇਰੇ ਮਨ ਚ ਆਇਆ, ਜਦ ਮੈਂ ਮੰਡੀ ਛੱਡਿਆ ਆ, ਮੈਂ ਕਿਹਾ ਵੀ ਹੁਣ ਆਪਾਂ ਖੇਤੀ ਬਦਲੀਏ। ਚਲੋ ਮਨ ਚ ਕਰਦੇ ਕਰਦੇ ਫਿਰ ਮੈਂ ਦੋ ਹਜ਼ਾਰ ਤੋਂ ਇੱਕ ਕਿੱਲਾ ਰਸਤੇ ਦੇ ਉੱਪਰ ਵੀ ਜਿਹੜਾ ਲੋਕ ਦੇਖ ਕੇ ਲੰਘਣ, ਬਗੈਰ ਰੇਹ ਸਪਰੇ ਤੋਂ ਵੀ ਕੀਤਾ।
ਠੀਕ। ਤਾਂ ਤੇਈ ਸਾਲ ਹੋ ਗਏ ਜੀ ਤੁਹਾਨੂੰ ਲੱਗਿਆ ਨੂੰ?
ਹਾਂ
ਤੇਈ ਸਾਲ ਤੋਂ ਤੁਸੀਂ ਬਿਨਾਂ ਰੇਹ ਸਪਰੇਅ ਤੋਂ ਖਾਣ ਜੋਗੀਆਂ ਸਬਜ਼ੀਆਂ ਤੇ ਹਰਾ ਚਾਰਾ, ਫਰੂਟ ਵਗੈਰਾ ਸਭ ਕੁਝ ਆਪਦਾ ਕਰਦੇ ਹੋ?
ਹਾਂ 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 ਸ- ਸਭ ਕੁਝ ਡੰਗਰਾਂ ਦਾ ਸਭ ਕੁਝ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ।
ਤੇ ਫਿਰ ਉਹ ਨਾਭੇ ਇੱਕ ਸੰਸਥਾ ਆ ਗਈ ਖੇਤੀ ਵਿਰਾਸਤ, ਉਹਨੂੰ ਪਤਾ ਲੱਗਿਆ, ਉਹ ਮੇਰੇ ਕੋਲ ਆ ਗਏ।
ਠੀਕ ਹੈ ਜੀ।
ਆ ਕੇ ਮੈਨੂੰ ਕਹਿੰਦੇ ਇਸ ਤਰ੍ਹਾਂ ਦੇਖ ਲੱਭਦੇ ਫਿਰਦਾ ਤੂੰ, ਅੱਜ ਤੋਂ ਪਹਿਲਾਂ ਸ਼ੁਰੂ ਕਰਾਈ ਫਿਰਦਾ।
ਅੱਛਾ ਜੀ।
ਜਦ ਜਦ ਤੋਂ ਫਿਰ ਇਹ ਕੰਮ ਚੱਲਿਆ, ਮੈਂ ਫਿਰ ਹੁਣ ਨਾਭੇ ਤਹਿਸੀਲ ਦੇ ਵਿੱਚ ਵੀ ਹੈਗੇ ਇੱਕ ਸੌ ਵੀਹ ਪੱਚੀ ਬੰਦੇ, ਜਿਹੜੇ ਕੋਈ ਕਿੱਲਾ ਕਰ ਰਿਹਾ, ਕੋਈ ਅੱਧਾ ਕਿੱਲਾ, ਕੋਈ ਦੋ ਕਿੱਲੇ।
ਗਰੁੱਪ ਬਣਾ ਲਿਆ ਜੀ ਫਿਰ?
ਹਾਂ, ਅਸੀਂ ਗਰੁੱਪ ਬਣਾ ਲਿਆ।
ਯਾਨੀ ਬੰਦੇ ਕਾਫੀ ਤੁਹਾਡੇ ਨਾਲ ਜੁੜ ਗਏ ਫਿਰ।
ਹਾਂ, ਕਈ ਬੰਦੇ ਜੁੜ ਕੇ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਜਿਹੜੇ ਨਾਭੇ ਵਾਲੇ ਮਹਾਰਾਜ ਸੀਗੇ ਨਾ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀ।
ਹਾਂਜੀ। ਮਹਾਰਾਜਾ ਜਿਹੜਾ ਆਪਣਾ ਨਾਭਾ ਜੀ, ਹੀਰਾ ਸਿੰਘ ਪਰਿਵਾਰ ਆ ਗਿਆ ਉਹ।
ਹਾਂ ਹਾਂ, ਉਹਨਾਂ ਦਾ ਅੱਗੇ ਜਿਹੜਾ ਗਾਹਾਂ ਤੇ ਗਾਹਾਂ ਪਰਿਵਾਰ ਸੀਗਾ।
ਹਾਂਜੀ ਹਾਂਜੀ, ਹੁਣ ਵੀ ਉਹਨਾਂ ਪਰਿਵਾਰ ਦਿੱਲੀ ਰਹਿੰਦਾ ਜੀ ਉਹਨਾਂ ਦਾ ਪਰਿਵਾਰ।
ਹਾਂ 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 ਹਾਂ।
ਠੀਕ ਹੈ ਜੀ।
ਤੇ ਉਹਨਾਂ ਨੇ ਫਿਰ ਸਾਡੀ ਬਹੁਤ ਮਦਦ ਕੀਤੀ।
ਠੀਕ ਹੈ ਜੀ।
ਤੇ ਸਾਨੂੰ ਇੱਕ ਵਾਰ ਹਜ਼ੂਰ ਸਾਹਿਬ ਵੀ ਲੈ ਗਏ ਉਹ।
ਅੱਛਾ ਜੀ।
ਵੈਸੇ ਹਜ਼ੂਰ ਸਾਹਿਬ ਦਾ ਮੈਂ ਵੈਸੇ ਮੈਂ ਆਪ ਵੀ ਚਾਰ ਪੰਜ ਵਾਰੀ ਦਰਸ਼ਨ ਕਰੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੇਮਕੁੰਟ ਸਾਹਿਬ ਵੀ ਚਾਰ ਪੰਜ ਵਾਰੀ ਦਰਸ਼ਨ ਕਰਿਆ, ਪਾਕਿਸਤਾਨ ਵੀ ਜਾ ਆਇਆ।
ਠੀਕ ਹੈ ਜੀ। ਬਹੁਤ ਵਧੀਆ ਜੀ, ਕਰਮ ਵਾਲੇ ਹੋ ਜੀ।
ਤੇ ਬਾਕੀ ਕੰਮ ਤਾਂ ਕਰਨਾ ਆਪਣਾ ਫਰਜ਼ ਹੈ। ਜੇ ਕੰਮ ਕੰਮ ਕਰਦੇ ਹਾਂ ਤਾਂ ਹੀ ਕੋਈ ਤੁਰਦੇ ਫਿਰਦੇ ਰਹੇ ਹਾਂ, ਨਹੀਂ ਕਿੱਥੇ ਰਹਿ
ਹਾਂ ਜੀ, ਹਾਂ। ਹਾਂ ਹਾਂ।
ਸਰਦਾਰ Balwant ਸਿੰਘ, ਜਦੋਂ ਤੁਹਾਡੀ ਮਿਲਟਰੀ ਦੇ ਵਿੱਚ ਡਿਊਟੀ ਸੀ, ਕਿਹੜੀ ਜਗ੍ਹਾ ਤੇ ਡਿਊਟੀ ਸੀ ਤੇ ਕੀ ਕਰਦੇ ਹੁੰਦੇ ਸੀ ਉੱਥੇ?
ਜਾਂਦੇ। ਮਿਲਟਰੀ ਜੀ ਮੈਂ ਟ੍ਰੇਨਿੰਗ ਕਰਕੇ ਮੇਰੀ ਜਲੰਧਰ ਬਦਲੀ ਹੋ ਗਈ ਸੀ ਉੱਨੀ ਸੌ ਇਕਵੰਜਾ ਦੇ ਵਿੱਚ। ਇਹ ਉਸ ਟਾਈਮ ਆਪਣਾ ਪਾਕਿਸਤਾਨ ਦਾ ਜਿਹੜਾ ਮੁੱਖ ਪ੍ਰਧਾਨ ਮੰਤਰੀ ਸੀ ਉਹ ਲਿਆਕਤ ਅਲੀ ਸੀਗਾ। ਉਹਨੇ ਆਪਣੇ ਆਪਣੇ ਇੰਡੀਆ ਨੂੰ ਇੱਕ ਮੁੱਕਾ ਦਿਖਾਇਆ।
ਠੀਕ। ਹੂੰ।
ਉਹ ਮੁੱਕਾ ਦਿਖਾਉਣ ਤੋਂ ਆਪਣੇ ਇਹਨਾਂ ਨੇ ਆਪਣੀ ਫੌਜ ਬਾਰਡਰ 'ਤੇ ਲਾਤੀ
ਠੀਕ ਹੈ ਜੀ।
ਤੇ ਅਸੀਂ ਸੱਤ ਮਹੀਨੇ ਪਾਕਿਸਤਾਨ ਦੀ ਬਾਰਡਰ 'ਤੇ ਰਹੇ। ਉੱਥੇ ਸਾਨੂੰ ਪਤਾ ਜਿਹੜਾ ਅਸੀਂ ਟਾਈਮ ਕੱਟਿਆ, ਸਾਨੂੰ ਨਹਾਉਣ ਨੂੰ ਪਾਣੀ ਨਾ ਕਿਤੇ ਛੱਪੜਾਂ ਦੇ ਵਿੱਚ ਨਹਾਇਆ ਕਰੀਏ, ਕਿ ਬੜੀ ਦੂਰੋਂ ਦੂਰੋਂ ਜਾ ਜਾ ਕੇ ਕਿਤੇ ਪਾਣੀ ਪੀਣ ਨੂੰ ਲੈ ਕੇ ਆਇਆ ਕਰੀਏ, ਲੰਗਰ ਵਾਸਤੇ ਇਸ ਤਰ੍ਹਾਂ ਕਰਿਆ ਕਰੀਏ।
ਹਾਂ, ਜਦੋਂ ਸਰਦਾਰ Balwant ਸਿੰਘ ਤੁਹਾਡੀ ਪਹਾੜਾਂ ਦੇ ਵਿੱਚ ਡਿਊਟੀ ਸੀਗੀ ਤੇ ਤੁਸੀਂ ਹਰ ਰੋਜ਼ ਫੌ- ਫੌਜ ਦਾ ਰਾਸ਼ਨ ਲੈ ਕੇ ਜਾਂਦੇ ਸੀ, ਕਿੰਨੇ ਵਜੇ ਸੁੱਤੇ ਉੱਠਦੇ ਸੀ ਤੇ ਕਿੱਥੇ ਰਾਸ਼ਨ ਲੈ ਜਾਂਦੇ ਸੀ, ਕਿੱਥੋਂ ਜਾਂਦੇ ਸੀ ਹਰ ਰੋਜ਼?
ਚਲੋ ਟਾਈਮ ਕੱਟਿਆ। ਹਾਂਜੀ, ਅਸੀਂ ਅਸੀਂ ਜਿਹੜੀ ਉਹਦੀ ਮੰਗ ਆ ਜਾਣੀ ਉਸ ਨੂੰ ਫਿਰ ਅਸੀਂ ਰਾਸ਼ਨ ਲੈ ਕੇ ਜਾਣਾ। ਅਸੀਂ ਰਾਸ਼ਨ, ਪੈਟਰੋਲ, ਅਮਨੀਸ਼ਨ ਤਿੰਨੇ ਚੀਜ਼ਾਂ ਅਸੀਂ ਸਪਲਾਈ ਕਰਦੇ ਸੀ ਉਸ ਟਾਈਮ। ਤੇ ਮੈਨੂੰ ਦੇਖੋ, ਮੈਂ ਉੱਨੀ ਸੌ ਅਠਵੰਜਾ ਵੀਹ ਜੂਨ ਦਾ ਆਇਆ, ਜਦ ਤੋਂ ਆ ਕੇ ਮੈਂ ਕੰਟੀਨ ਤੋਂ ਅਜੇ ਤੱਕ ਮੈਂ ਰਮ ਦਾ ਕਾਰਡ ਨਹੀਂ ਬਣਾਇਆ।
ਠੀਕ ਹੈ ਜੀ। ਠੀਕ ਹੈ।
ਪਰ ਉੱਥੇ ਜਦ ਸ੍ਰੀਨਗਰ ਰਿਹਾ, ਉੱਥੋਂ ਲੇਹ ਲਦਾਖ ਨੂੰ ਵੀ ਜਾਂਦੇ ਹੁੰਦੇ ਸੀ।
ਤੇ ਉੱਥੇ ਠੰਡ ਨੇ ਬੜਾ ਔਖਾ ਕਰ ਦੇਣਾ, ਬਰਫ਼ ਨੇ ਬਹੁਤ ਤੰਗ ਕਰ ਦੇਣਾ। ਡਾਕਟਰਾਂ ਦਾ ਰਾਤ ਨੂੰ ਫੋਨ ਆ ਜਾਣਾ, ਇੰਨੀ ਠੰਡ ਪੈ ਗਈ, ਤੁਸੀਂ ਇੰਨੀ ਰਮ ਹੋਰ ਇਸ਼ੂ ਕਰਕੇ ਆਓ। ਫਿਰ ਜਦ ਬਰਫ਼ 'ਚ ਤੰਗ ਹੋ ਜਾਣਾ, ਫਿਰ ਉੱਥੇ ਬੋਤਲ ਦਾ ਟਾਟ ਖੋਲ੍ਹਣਾ, ਖੋਲ੍ਹ ਕੇ ਮੂੰਹ ਨੂੰ ਲਾ ਕੇ ਖਾਲੀ ਕਰਕੇ ਸਿੱਟ ਦੇਣੀ।
ਸਾਥ ਸਾਹਿਬ, ਤੁਸੀਂ ਉਹ ਜਿਹੜਾ ਰਾਸ਼ਨ ਕਾਹਦੇ ਤੇ ਲੈ ਕੇ ਜਾਂਦੇ ਸੀ ਹਰ ਰੋਜ਼?
ਤਾਂ ਤਾਂ ਫਿਰ ਰਾਤ ਨਾ ਅਸੀਂ ਗੱਡੀਆਂ 'ਤੇ ਲੈ ਕੇ ਜਾਂਦੇ ਸੀ।
ਕਿੰਨੇ ਵਜੇ ਉੱਠਦੇ ਸੀ? ਨਹੀਂ, ਤੁਸੀਂ ਹਵਾਈ ਜਹਾਜ਼ 'ਚ ਵੀ ਲੈ ਕੇ ਜਾਂਦੇ ਰਹੇ ਹੋ ਬਹੁਤ ਦੇਰ।
ਹਵਾਈ ਜਹਾਜ਼ ਤਾਂ ਫਿਰ ਮੈਂ ਲੇਹ ਲਦਾਖ ਨੂੰ ਲੈ ਕੇ ਜਾਂਦਾ ਰਿਹਾ। ਉਸ ਵੇਲੇ ਛੇ ਵਜੇ ਜਾਂਦਾ ਸੀ ਮੈਂ ਉੱਥੋਂ ਰਾਸ਼ਨ, ਫਿਰ ਅਸੀਂ ਡਰੋਪ ਕਰਕੇ ਸੁੱਟ ਕੇ ਆਉਂਦੇ ਸੀ, ਅੱਡਾ ਨਹੀਂ ਸੀ ਕੋਈ ਲੱਗਿਆ ਹੋਇਆ। ਚਲੋ ਉਹਦਾ ਅਸੀਂ ਫਿਰ ਦੋ ਘੰਟੇ ਦੇ ਬਾਅਦ ਮੁੜ ਆਉਂਦੇ ਸੀਗੇ।
ਕਦੇ ਤੁਸੀਂ ਗੈਰ ਹਾਜ਼ਰ ਵੀ ਹੋਏ ਆਪਣੀ ਡਿਊਟੀ ਤੋਂ?
ਹਾਂ, ਗਿਆਰਾਂ ਮਹੀਨੇ ਡਿਊਟੀ ਕੀਤੀ ਮੈਂ, ਇੱਕ ਦਿਨ ਆ ਗੈਰ ਹਾਜ਼ਰ ਹੋਇਆਂਗੇ। ਜਿਹੜਾ ਹਵਾਈ ਅੱਡਾ ਸੀਗਾ ਉਹ ਸਾਤੋਂ ਪੰਦਰਾਂ ਸੋਲਾਂ ਮੀਲ ਸੀਗਾ ਪੁਰਾਣੇ। ਉਹ ਜਿਹੜੀ ਸਾਡੀ ਯੂਨਿਟ ਸੀਗੀ ਜਿੱਥੇ ਰਹਿੰਦੇ ਸੀਗੇ, ਸਾਡੀ ਬੈਰਕ, ਉਦੋਂ ਸਾਡਾ ਰਾਸ਼ਨ ਡਿਪੂ ਦੋ ਮੀਲ ਸੀਗਾ। ਉੱਥੋਂ ਚਾਹੇ ਬਰਫ਼ ਪੈਂਦੀ ਹੈ ਚਾਹੇ ਮੀਂਹ ਪੈਂਦਾ, ਦੋ ਵਜੇ ਰਾਤ ਨੂੰ ਉੱਠ ਕੇ ਆਉਣਾ ਹੀ ਆਉਣਾ, ਆ ਕੇ ਰਾਸ਼ਨ ਬੋਰੀਆਂ 'ਚ ਪਾਉਣਾ, ਬੋਰੀਆਂ ਪਾ ਕੇ ਕੰਡੇ ਲਾਉਣਾ, ਲਾ ਕੇ ਗੱਡੀ ਲਾ ਕੇ ਹਵਾਈ ਅੱਡੇ ਲੈ ਜਾਣਾ। ਜਾਂਦੇ ਨੂੰ ਜਹਾਜ਼ ਤਿਆਰ ਖੜ੍ਹਾ ਹੁੰਦਾ, ਬੋਰੀਆਂ ਰੱਖ ਕੇ ਲੈ ਜਾਣਾ ਅਤੇ ਉੱਥੇ ਉਹਨਾਂ ਨੂੰ ਡਰੋਪ ਕਰਕੇ ਆ ਜਾਣਾ। ਫਿਰ ਸਾਰਾ ਦਿਨ ਕੋਈ ਕੰਮ ਨਹੀਂ ਸੀਗਾ, ਚਲੋ ਕਦੇ ਇੱਧਰ ਚਲੇ ਕਦੇ ਇੱਧਰ ਚਲੇ ਗਿਆ, ਡਿਊਟੀ ਕਰਦੇ ਰਹਿਣਾ।
ਸਾਥ ਸਾਹਿਬ ਜੀ, ਤੁਸੀਂ ਦੱਸੋ, ਮਿਲਟਰੀ ਦੇ ਵਿੱਚ ਸੀਗੇ ਉਦੋਂ ਤੁਹਾਡਾ ਵਜਨ ਕਿੰਨਾ ਸੀ ਜੀ?
ਭਾਈ ਤੁਸੀਂ ਮੰਨੋਗੇ ਮੇਰਾ ਵਜਨ?
ਹਾਂਜੀ,
ਮੇਰਾ ਸੱਤ ਅੱਠ ਸਾਲ ਇੱਕ ਕੁਆਂਟਲ ਅੱਠ ਨੌ ਕਿਲੋ ਵਜਨ ਰਿਹਾ ਮੇਰਾ, ਪਰ ਮੈਂ ਪਤਲਾ ਆ, ਮੇਰੇ ਲੱਕ ਇੰਨਾ
ਫਿੱਟ ਸਰੀਰ ਸੀਗਾ ਜੀ ਤੁਹਾਡਾ।
ਤੇ ਅੱਜ ਵੀ ਸਾਥ ਸਾਹਿਬ ਤੁਸੀਂ ਬਿਲਕੁਲ ਪਤਲੇ ਹੋ, ਬੇਸ਼ੱਕ ਖੜੇ ਹੋ ਕੇ ਦੇਖੋ, ਤੁਹਾਡਾ ਸਰੀਰ ਜਿਹੜਾ ਬਿਲਕੁਲ ਇੱਕ ਵੀ ਢਿੱਡ ਆ ਜਿਹੜਾ ਬਿਲਕੁਲ ਬਾਹਰ ਨਹੀਂ ਹੈਗਾ ਪੇਟ।
ਇੰਨਾ ਮੇਰਾ ਲੱਕ ਸੀਗਾ। ਨਹੀਂ, ਹੁਣ ਮੈਂ ਮੈਂ ਹੁਣ ਕਹਿਣਾ ਮੈਂ ਮੋਟਾ ਹੋ ਗਿਆ।
ਜੀ
ਹਾਂ ਨਹੀਂ, ਹਾਂ
ਬਾਪ
ਤੇ ਸਾਥ ਸਾਹਿਬ, ਤੁਸੀਂ ਦਰਖਤ ਕਿੰਨੇ ਲਾਏ ਨੇ ਹੁਣ ਤੱਕ? ਤੁਸੀਂ ਵਾਤਾਵਰਨ ਪ੍ਰੇਮੀ ਵੀ ਹੋ।
ਮੇਰਾ ਜੀ ਜਿਹੜਾ ਖੇਤ ਆ ਉਹ ਬਾਰਾਂ ਕਿੱਲਿਆਂ ਦਾ ਹੈ, ਦੋ ਮੇਰੀਆਂ ਮੋਟਰਾਂ ਨੇ ਬਾਰਾਂ ਕਿੱਲਿਆਂ।
ਠੀਕ ਹੈ ਜੀ।
ਮੇਰੇ ਜੀ ਖੇਤ ਦੇ ਵਿੱਚ ਇਸ ਟਾਈਮ ਸੋਲਾਂ ਕਿਸਮ ਦੇ ਪੰਝੱਤਰ ਛਿਹੱਤਰ ਦਰਖਤ ਖੜ੍ਹੇ ਨੇ ਮੇਰੇ ਖੇਤ ਵਿੱਚ, ਅਤੇ ਬਾਕੀ ਮੇਰੇ ਕੋਈ ਜੜੀ ਬੂਟੀਆਂ ਅਤੇ ਉਹ ਵੀ ਮੈਂ ਲਾਈਆਂ ਹੋਈਆਂ ਨੇ ਉੱਥੇ।
ਠੀਕ ਹੈ ਜੀ।
ਸਾਥ ਸਾਹਿਬ, ਜਿਹੜੇ ਤੁਹਾਡੇ ਸਫੈਦੇ ਨੇ ਤੇ ਉਹ ਕਿੰਨੇ ਕਿੰਨੇ ਮੋਟੇ ਨੇ ਤੇ ਤੁਹਾਨੂੰ ਕਿੰਨੇ ਉਹਨਾਂ ਦੇ ਪੈਸੇ ਮਿਲੇ, ਤੁਸੀਂ ਉਹ ਜਾਨਵਰਾਂ ਲਈ ਉਹ ਦਾਨ ਕਰੇ ਹੋਏ ਨੇ ਵੀ ਕੋਈ ਵੀ ਬੂਟਾ ਤੁਸੀਂ ਪੱਟਣਾ ਨਹੀਂ ਖੇਤ ਚੋਂ।
ਇੱਕ ਇੱਕ ਸਫੈਦਾ ਇੱਕ ਸਫੈਦਾ ਮੇਰੇ ਕੋਲੇ ਦਸ ਫੁੱਟ ਲਪੇਟ ਆ ਉਹਦਾ।
ਠੀਕ ਹੈ ਜੀ।
ਮੈਨੂੰ ਪੰਜ ਛੇ ਸਾਲ ਪਹਿਲਾਂ ਪੰਜਾਹ ਹਜ਼ਾਰ ਦਿੰਦੇ ਸੀ ਲੱਕੜ ਵਾਲੇ।
ਠੀਕ ਹੈ ਜੀ।
ਮੈਂ ਕਿਹਾ ਜੀ ਮੈਂ ਨਹੀਂ ਦੇਣੇ। ਕਹਿੰਦਾ ਹੋਰ ਦੱਸੋ। ਮੈਂ ਕਿਹਾ ਉਹ ਬੰਦੇ ਬੈਠੇ ਉਹਨਾਂ ਨੂੰ ਪੁੱਛ ਲਓ। ਕਹਿੰਦਾ ਉਹ ਜਾਨਵਰ ਨੇ। ਮੈਂ ਕਿਹਾ ਮੈਂ ਜਾਨਵਰਾਂ ਨੂੰ ਦੇ ਦੇ।
ਹਾਂਜੀ, ਠੀਕ ਹੈ ਜੀ, ਠੀਕ।
ਕਹਿੰਦੇ ਲੋਕ ਤਾਂ ਚਾਰ ਫੁੱਟ ਦਾ ਨਹੀਂ ਹੋਣ ਦਿੰਦੇ, ਤੁਸੀਂ ਐਡਾ ਵੱਡਾ ਵੱਡਾ ਰੱਖ ਕੇ ਬੈਠੇ ਹੋ।
ਹੂੰ।
ਮੈਂ ਕਿਹਾ ਜਾਨਵਰ ਬਹੁਤ ਤਰ੍ਹਾਂ ਦੇ ਆਉਂਦੇ ਨੇ, ਬੜਾ ਮਨ ਖੁਸ਼ ਹੁੰਦਾ ਉੱਥੇ। ਇਸ ਕਰਕੇ ਹੂੰ, ਆਪਾਂ ਨੇ ਦਰਖਤ ਰੱਖੇ ਹੋਏ ਨੇ। ਮੈਂ ਤਾਂ ਬਲਕਿ ਲੋਕਾਂ ਨੂੰ ਬੜਾ ਕਹਿਣਾ ਉਹ ਵੀ ਤੁਸੀਂ ਕਰੋ, ਦਰਖਤ ਲਾਵੋ। ਮੇਰੇ ਦੇਖੋ ਦਰਖਤ ਸਫੈਦਾ, ਹਾਂ, ਸਾਗਬਾਨ, ਆਹ ਜਿਹੜਾ ਆਪਣਾ ਹੁੰਦਾ ਨੀ ਔਲਾ, ਬਹੇੜਾ, ਬੜੀ ਹੈੜ, ਬਿਲ, ਕਟਹਲ, ਅੰਬ ਜਾਮਣ ਹੈ ਜੀ, ਅਤੇ ਸੁਹਾਂਜਣਾ।
ਹਾਂਜੀ,
ਸੁਹਾਂਜਣਾ ਤਾਂ ਮੈਂ ਹੁਣ ਲੋਕਾਂ ਨੂੰ ਬੂਟੇ ਦੇ ਰਿਹਾ, ਜਾਂ ਮੇਰਾ ਬੂਟਾ ਕੋਈ ਤਕਰੀਬਨ ਫੁੱਟ ਕੁ ਦਾ ਹੋ ਜਾਂਦਾ, ਫਿਰ ਮੈਂ ਲੋਕਾਂ ਨੂੰ ਦੇ ਦਿੰਦਾ। ਉਹਦਾ ਮੈਂ
ਮੈਂ ਦੇਖਿਆ ਸਾਧ ਸਾਹਿਬ, ਤੁਹਾਡੇ ਤੁਸੀਂ ਅੱਗੇ ਨਾਮ ਬਹੁਤ ਸਾਰੇ ਬੂਟਿਆਂ ਦੇ ਰਹਿ ਗਏ, ਦਰਖਤਾਂ ਦੇ। ਤੁਹਾਡੇ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਦਰਖਤ ਲੱਗੇ ਨੇ। ਇੱਕ ਸਾਧ ਸਾਹਿਬ, ਤੁਹਾਨੂੰ ਹੋਰ ਬੜਾ ਸ਼ੌਕ ਹੈ, ਤੁਸੀਂ ਕਦੇ ਵੀ ਜਿਹੜਾ ਰੇਹ ਦਾ ਥੈਲਾ ਕਿਸਾਨ ਖੋਲ੍ਹਦੇ ਨੇ, ਉਹ ਬੜਾ ਸਖਤ ਹੁੰਦਾ, ਉਹ ਜਾਨਵਰਾਂ ਦੇ ਪੈਰਾਂ ਦੇ ਵਿੱਚ ਫਸ ਜਾਂਦਾ ਤੇ ਉਹ ਮੈਂ ਦੇਖਿਆ ਤੁਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ ਉਹ ਜਿਹੜੇ ਧਾਗੇ ਇਕੱਠੇ ਕਰੇ ਹੋਏ ਨੇ।
ਫਲ ਫਰੂਟ ਵੀ
ਇੱਕ ਮਿੰਟ, ਮੈਂ ਲਿਆਵਾਂ ਕੱਢ ਕੇ ਇੱਕ ਗੋਲਾ।
ਹਾਂ, ਲਿਆਓ।